ਵਰਲਡ ਹੈਲਥ ਆਰਗੇਨਾਈਜੇਸ਼ਨ ਵੱਲੋਂ ਪੂਰੇ ਵਿਸ਼ਵ ਵਿੱਚ ਅੱਠ ਮਈ ਨੂੰ ਵਰਲਡ ਰੈੱਡ ਕਰਾਸ ਦਿਵਸ ਦੇ ਤੌਰ ਤੇ ਮਨਾਇਆ ਜਾਂਦਾ, ਪਰ ਇਸ ਵਾਰ ਅੰਤਰਰਾਸ਼ਟਰੀ ਸੰਸਥਾਵਾਂ ਵੱਲੋਂ ਪੂਰਾ ਹਫਤਾ ਜਿਹੜਾ ਰੈੱਡ ਕਰਾਸ ਦੀਆਂ ਗਤੀਵਿਧੀਆਂ ਨੂੰ ਕੀਤਾ ਜਾਵੇਗਾ ਵਿਸ਼ਵ ਭਰ ਦੇ ਵਿੱਚ, ਤੇ ਇਸੇ ਤਹਿਤ ਵੱਖ-ਵੱਖ ਪ੍ਰੋਗਰਾਮ ਕੀਤੇ ਜਾ ਰਹੇ ਨੇ। ਪਟਿਆਲਾ ਜਾਂ Saket ਹਸਪਤਾਲ ਦੇ ਪ੍ਰੋਜੈਕਟ ਅਫਸਰ ਮੈਡਮ ਪਰਮਿੰਦਰ ਕੌਰ ਮਨਚੰਦਾ ਤੇ ਸਮੁੱਚੀ ਟੀਮ ਵੱਲੋਂ ਕੱਲ੍ਹ ਇਹਨਾਂ ਵੱਲੋਂ ਇਹਦੇ ਵਿੱਚ ਅਵੇਅਰਨੈਸ ਲੈਕਚਰ, ਅੱਜ ਕੀਤੀ ਜਾ ਰਹੀ ਹੈ, ਜਿਹੜਾ ਆ ਸਫਲਾਈ ਜਾ ਰਹੀ ਹੈ। ਇਸ ਵਾਰ ਰੈੱਡ ਕਰਾਸ ਜਿਹੜਾ ਦਿੱਤਾ ਗਿਆ, ਉਹ ਕਮਿਊਨਿਟੀ ਦਿੱਤਾ ਇੱਕ ਹਫਤਾ। ਇਸ ਜੋ ਪਹਿਲਾਂ ਹੀ ਪੰਜਾਬ ਦੇ ਵਿੱਚ ਇੱਕ ਮੋਹਰੀ ਟੀਮ ਹੈ, ਵੱਖ-ਵੱਖ ਸਥਾਨਾਂ ਤੇ ਜਾ ਕੇ, ਵੱਖ-ਵੱਖ ਸਕੂਲਾਂ ਕਾਲਜਾਂ ਵਿੱਚ ਜਾ ਕੇ, ਜਿੱਥੇ ਵੀ ਇਹਨਾਂ ਨੂੰ ਲੱਗਦਾ ਵੀ ਇੱਥੇ ਜ਼ਰੂਰਤ ਹੈ ਤੇ ਜਿਹੜੇ ਵੀ ਵਿਸ਼ੇ ਦੀ ਜ਼ਰੂਰਤ ਹੈ, ਉੱਥੇ ਇਹਨਾਂ ਵੱਲੋਂ ਕੋਈ ਨਾ ਕੋਈ ਜਾਗਰੂਕਤਾ ਪ੍ਰੋਗਰਾਮ ਜਿਹੜਾ ਕੀਤਾ ਜਾਂਦਾ ਹੈ। ਅੱਜ ਆਪਾਂ ਪਲਾਂਟੇਸ਼ਨ ਕਰਦੇ ਹਾਂ ਤੇ ਉਸ ਤੋਂ ਬਾਅਦ ਇੱਕ ਸਫਾਈ ਮੁਹਿੰਮ ਵੀ ਜਿਹੜੀ ਆ ਉਹ ਜਾਗਰੂਕਤਾ ਪ੍ਰੋਗਰਾਮ ਜਿਹੜਾ ਕੀਤਾ ਜਾਂਦਾ ਹੈ। ਅੱਜ ਆਪਾਂ ਪਲਾ ਅੱਜ ਆਪਾਂ ਪਲਾਂਟੇਸ਼ਨ ਕਰਦੇ ਹਾਂ ਤੇ ਉਸ ਤੋਂ ਬਾਅਦ ਇੱਕ ਸਫਾਈ ਮੁਹਿੰਮ ਵੀ ਜਿਹੜੀ ਆ ਉਹ
ਵਿਸ਼ਵ ਰੈੱਡ ਕਰਾਸ ਦਿਵਸ ਜਿਹੜਾ ਹੈ, ਅਸੀਂ ਇੱਕ ਹਫ਼ਤਾ ਪੂਰਾ ਜਿਹੜਾ ਇਸ ਨੂੰ ਸੈਲੀਬ੍ਰੇਟ ਕਰ ਰਹੇ ਹਾਂ, ਜਿਸ ਵਿੱਚ ਕਿ ਅਸੀਂ ਨਸ਼ਿਆਂ ਦੇ ਪ੍ਰਤੀ ਬੱਚਿਆਂ ਨੂੰ ਵੱਧ ਤੋਂ ਵੱਧ ਜਾਗਰੂਕ ਕਰ ਰਹੇ ਹਾਂ, ਸਕੂਲਾਂ ਦੇ ਵਿੱਚ ਜਾ ਕੇ, ਕਾਲਜਾਂ ਦੇ ਵਿੱਚ ਜਾ ਕੇ ਅਤੇ ਪਿੰਡਾਂ ਵਿੱਚ ਜਾ ਕੇ। ਇਸ ਤੋਂ ਇਲਾਵਾ ਅਸੀਂ ਸਫਾਈ ਅਭਿਆਨ ਦਾ ਜਿਹੜਾ ਹੈ ਰੱਖਿਆ ਗਾ, ਤਾਂ ਜੋ ਅਸੀਂ ਪੋਲਿਊਸ਼ਨ ਨੂੰ ਕੰਟਰੋਲ ਕਰ ਸਕੀਏ ਤੇ ਪਲਾਸਟਿਕ ਦੇ ਜਿਹੜੀ ਹੈ ਵੱਧ ਤੋਂ ਵੱਧ ਦੁਰਵਰਤੋਂ ਪਾਰਕਾਂ ਦੇ ਵਿੱਚ, ਹਸਪਤਾਲਾਂ ਦੇ ਵਿੱਚ ਜਾਂ ਰੋਡ ਦੇ ਉੱਤੇ ਪਈ ਹੈ, ਉਹ ਪਲਾਸਟਿਕ ਨੂੰ ਜਿਹੜਾ ਸਾਰਾ ਚੁੱਕ ਕੇ ਤੇ ਉਹਨੂੰ ਅਸੀਂ ਡਿਸਟਰੋਏ ਕਰ ਰਹੇ ਹਾਂ। ਤੇ ਪਲਾਂਟੇਸ਼ਨ ਦਾ ਜਿਹੜਾ ਹੈ ਵੱਧ ਤੋਂ ਵੱਧ ਹੁਣ ਤੱਕ ਅਸੀਂ ਦੋ ਦਿਨਾਂ ਦੇ ਵਿੱਚ ਪੰਜਾਹ ਦੇ ਕਰੀਬ ਦਰਖਤ ਲਗਾ ਚੁੱਕੇ ਹਾਂ ਤੇ ਵੱਧ ਤੋਂ ਵੱਧ ਜਿਹੜਾ ਹੈ ਦਰਖਤ ਲਗਾ ਰਹੇ ਹਾਂ। ਤੇ ਰੈੱਡ ਕਰਾਸ ਦੀਆਂ ਜਿਹੜੀਆਂ ਇਸ ਸੇਵਾਵਾਂ ਦੇ ਕਰਦੇ ਹੋਏ ਵੱਧ ਤੋਂ ਵੱਧ ਜਿਹੜਾ ਹੈ ਇਨਸਾਨੀਅਤ ਨੂੰ ਜਿੰਦਾ ਰੱਖਣ ਲਈ, ਚਾਹੇ ਉਹ ਵਾਤਾਵਰਨ ਸੰਬੰਧੀ ਆ, ਚਾਹੇ ਉਹ ਪੋਲਿਊਸ਼ਨ ਸੰਬੰਧੀ ਹੈ, ਚਾਹੇ ਉਹ ਨਸ਼ਿਆਂ ਦੇ ਪ੍ਰਤੀ ਵੱਧ ਤੋਂ ਵੱਧ ਜਾਗਰੂਕਤਾ ਹੈ, ਨਸ਼ਾ ਮੁਕਤ ਪੰਜਾਬ ਬਣਾਉਣਾ ਹੈ, ਤੇ ਇਹ ਸਾਰੇ ਜਿਹੜੇ ਅਸੀਂ ਕਾਰਵਾਈਆਂ ਨੇਗੀਆਂ red Indian Red Cross Society Punjab State branch branch Chandigarh, Sardar Shiv Dular Singh Dhillon ji ਸਕੱਤਰ, ਰਿਟਾਇਰਡ ਆਈ ਏ ਐਸ, ਉਹਨਾਂ ਦੀ ਅਗਵਾਈ ਦੇ ਵਿੱਚ ਸਾਡੀ ਜਿਹੜੀ ਇਹ ਟੀਮ ਸਮੁੱਚੀ ਕੰਮ ਕਰ ਰਹੀ ਹੈ। ਤੇ ਨਾਲ ਸਾਡੇ ਯੂਥ ਫੈਡਰੇਸ਼ਨ ਕਲੱਬ ਤੋਂ ਸਾਡੇ ਸਰਦਾਰ ਪਰਵਿੰਦਰ ਸਿੰਘ ਭਲਵਾਨ ਵੀਰ ਜੀ, JatwinderGrewal ਜੀ, ਜੋ ਕਿ ਪਿਛਲੇ ਕਾਫੀ ਸਾਲਾਂ ਤੋਂ ਸਾਡੇ ਨਾਲ ਜੁੜੇ ਹੋਏ ਨੇ, ਤੇ ਇਹ ਸਾਰੇ ਜੋ ਵੀ ਸਮਾਜਿਕ ਬੁਰਾਈਆਂ ਨੇ ਉਹਦੇ ਵਿੱਚ ਹਮੇਸ਼ਾ ਹੀ ਅਸੀਂ ਜਿਹੜਾ ਮਿਲ ਜੁਲ ਕੇ ਵੱਧ ਤੋਂ ਵੱਧ ਆਪਣੀਆਂ ਸੇਵਾਵਾਂ ਦੇ ਰਹੇ ਹਾਂ ਅਤੇ ਆਪਣੇ ਪੰਜਾਬ ਨੂੰ, ਸੁਸਾਇਟੀ ਨੂੰ ਇਹਨਾਂ ਬੁਰਾਈਆਂ ਤੋਂ ਦੂਰ ਰੱਖਣ ਲਈ ਆਪਣੀ ਇੱਕ ਸਮਾਜ ਸੇਵਾ ਦੇ ਵਿੱਚ ਅਲੱਗ ਹੀ ਉਪਲਬਧੀਆਂ ਜਿਹੜੀਆਂ ਨੇ ਪੈਦਾ ਕਰਕੇ ਸਮਾਜ ਨੂੰ ਜਿਹੜਾ ਇਹਨਾਂ ਬੁਰਾਈਆਂ ਤੋਂ ਮੁਕਤ ਕਰਨ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਹਾਂ। ਸੋ ਧੰਨਵਾਦ।
ਤਾਂ ਮੈਮ, ਜਿਸ ਤਰ੍ਹਾਂ ਆਮ ਦੀ ਧਾਰਨਾ ਹੁੰਦੀ ਹੈ ਵੀ ਰੈੱਡ ਕਰਾਸ ਲੋਕ ਗਿਣਦੇ ਨੇ ਵੀ ਸਿਰਫ ਇਹ ਇੱਕ ਹੜ੍ਹ ਆ ਗਿਆ ਜਾਂ ਛੋਟੀ ਛੋਟੀ ਮਦਦ ਲਈ ਹੈ, ਪਰ ਤੁਸੀਂ ਇੱਕ ਬੜਾ ਨਵਾਂ ਚੱਲਣ ਚਲਾਤਾ ਵੀ ਮਲਟੀ ਵਰਕ ਕਰਦੇ ਹੋ। ਇਹ ਮੈਡਮ ਥੀਮ ਹੈ ਜਾਂ ਤੁਸੀਂ ਰੈਗੂਲਰਲੀ ਇਸ ਤਰੀਕੇ ਦੇ ਕੰਮ ਕਰਦੇ ਹੋ?
ਹਾਂਜੀ, ਇੱਦਾਂ ਜੀ ਦੇਖੋ, ਅਸੀਂ ਹਮੇਸ਼ਾ ਰੈਗੂਲਰ ਹੀ ਇਹਨਾਂ ਸਾਰੀਆਂ ਹੀ ਉੱਤੇ ਕੰਮ ਕਰਦੇ ਹਾਂ। ਪਲਾਂਟੇਸ਼ਨ ਤੇ ਵੀ ਅਸੀਂ ਕਾਫੀ ਸਾਲਾਂ ਤੋਂ ਲੱਗੇ ਹੋਏ ਹਾਂ। ਪਲਾਸਟਿਕ ਦੀ ਜਿਹੜੀ ਹੈ ਦੁਰਵਰਤੋਂ ਹੋ ਰਹੀ ਹੈ, ਉਹ ਵੀ ਸਾਂਭ ਸੰਭਾਲ ਦੇ ਵਿੱਚ ਰੱਖੇ ਹੋਏ ਆ। ਪਾਰਕਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਸਾਫ਼ ਸਫਾਈ ਕਰਨਾ, ਸੋ ਕਾਫੀ ਸਮੇਂ ਤੋਂ ਅਸੀਂ ਜਿਹੜਾ ਹੈ ਲੱਗੇ ਹੋਏ ਹਾਂ। ਨਸ਼ਿਆਂ ਦਾ ਤਾਂ ਸਾਡਾ ਨਸ਼ਾ ਮੁਕਤੀ ਕੇਂਦਰ ਹੈ ਹੀ ਹੈ, ਜੋ ਕਿ ਮੈਂ ਪ੍ਰੋਜੈਕਟ ਡਾਇਰੈਕਟਰ ਹਾਂ ਇੱਥੋਂ ਦੀ। ਪਿਛਲੇ ਤੀਹ ਸਾਲਾਂ ਤੋਂ ਮੈਂ ਆਪਣੀਆਂ ਸੇਵਾਵਾਂ ਨਿਭਾ ਰਹੀ ਹਾਂ ਤੇ ਪੰਜਾਬ ਨੂੰ ਨਸ਼ਾ ਮੁਕਤ ਹੋਣ ਦੇ ਲਈ ਇੱਕ ਲੇਡੀ ਹੋਣ ਦੇ ਨਾਂ ਤੇ ਮੇਰੇ ਵੱਲੋਂ ਇੱਕ ਅਹਿਮ ਰੋਲ ਰਿਹਾ ਹੈਗਾ ਕਿ ਅਸੀਂ ਪੰਜਾਬ ਦੀ ਜਿਹੜੀ ਨੌਜਵਾਨ ਹੈ, ਇੱਕ ਮਾਂ ਦੇ ਤੌਰ ਤੇ ਇਹਨਾਂ ਬੱਚਿਆਂ ਨੂੰ ਜਿਹੜਾ ਹੈ ਨਸ਼ਿਆਂ ਤੋਂ ਮੁਕਤ ਕਰ ਸਕੀਏ ਅਤੇ ਵੱਧ ਤੋਂ ਵੱਧ ਇਹਨਾਂ ਦਾ ਇਲਾਜ ਕਰਕੇ ਇਹਨਾਂ ਨੂੰ ਜਿਹੜਾ ਸੁਸਾਇਟੀ ਵਿੱਚ ਭੇਜ ਸਕੀਏ। ਇਹਦੇ ਵਿੱਚ ਪ੍ਰਸ਼ਾਸਨ ਦਾ ਵੀ ਸਾਡਾ ਅਹਿਮ ਰੋਲ ਹੈ। ਉਹਨਾਂ ਵੱਲੋਂ ਜਿਹੜੀ ਹੈ ਇਸ ਹਸਪੀਟਲ ਨੂੰ ਇੱਕ ਨਵੀਂ ਦਿੱਖ ਦਿੱਤੀ ਗਈ ਆ ਤੇ ਨਾਲ ਹੀ ਜਿਹੜਾ ਸਕਿੱਲ ਡਿਵੈਲਪਮੈਂਟ ਦੇ ਕੋਰਸ ਉਹਨਾਂ ਵੱਲੋਂ ਕਰਵਾਏ ਜਾ ਰਹੇ ਨੇ ਤੇ ਹਮੇਸ਼ਾ ਜਿਹੜਾ ਉਹ ਸਾਡੇ ਨਾਲ ਹੀ ਖੜੇ ਰਹਿੰਦੇ ਨੇ। ਸੋ ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਜਿਹੜਾ ਇਹ ਸਾਰੀਆਂ ਜਿਹੜੀਆਂ ਨੇਗੀਆਂ ਕਾਰਵਾਈਆਂ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ।